ਜਥੇਦਾਰ ਰਗਵੀਰ ਸਿੰਘ ਹੋਣੈ ਨੂੰ ਇਹ ਪੰਥ ਨੂੰ ਚੜ੍ਹਦੀ ਕਲਾ ਵਾਲੇ ਪਾਸੇ ਲਜਾਣ ਲਈ ਇਹ ਜੋ ਬਾਦਲ ਪਰਿਵਾਰ ਅਮਰਵੀਰ ਬਣ ਕੇ ਸਾਡੇ ਸਿੱਖੀ ਪੰਥ ਦੇ ਬੂਟੇ ਤੇ ਛਾਇਆ ਤੇ ਪੰਥ ਦਾ ਨੁਕਸਾਨ ਕਰ ਰਿਹਾ ਹੈ ਇਹਨੂੰ ਜਨਾਚਰ ਪੰਥ ਚੋਂ ਖਾਰਜ ਨਹੀਂ ਕੀਤਾ ਜਾਂਦਾ ਉਹਨਾਂ ਚਿਰ ਮੈਂ ਸਮਝਦਾ ਇਸ ਮਸਲੇ ਦਾ ਹੱਲ ਨਹੀਂ ਹੋਣਾ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਸਰਬੱਤ ਸੰਗਤ ਰਾਜ ਦੀ ਫਤਿਹ ਪ੍ਰਵਾਨ ਕਰਿਓ ਬਹੁਤ ਦੂਰ ਦਰੜਿਆਂ ਤੋਂ ਸੰਗਤ ਆਈਆਂ ਅਸੀਂ ਵੀ ਇੱਕ ਬਹੁਤ ਰਾਤ ਦਾ ਪ੍ਰੋਗਰਾਮ ਸੀ ਕਰਕੇ ਰਾਤੀ ਰਾਤ ਇੱਥੇ ਪਹੁੰਚੇ ਆਂ ਫਤਿਹ ਬੁਲਾਉਣ ਲੱਗੇ ਕੰਜੂਸੀ ਨਾ ਕਰਿਓ ਸਾਰੇ ਗੱਜ ਕੇ ਬਲਾਆ ਕਰੋ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਭ ਤੋਂ ਪਹਿਲਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧ ਕਮੇਟੀ ਨੂੰ ਇਸ ਗੱਲ ਦੀ ਵਧਾਈ ਦਿਨਾ ਹੈ कि ਤੁਸੀਂ ਪਹਿਲ ਕਦਮੀ ਕਰਕੇ ਇਹ ਇੱਕ ਸੰਵਾਦ ਰੱਖਿਆ ਕਿ ਸਿੱਖਾਂ ਦੇ ਨਾਲ ਜੋ ਕੁਝ ਹੋਣ ਜਾ ਰਿਹਾ ਹੈ ਇਹ ਇਕੱਲਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦਾ ਮਸਲਾ ਨਹੀਂ ਬਲਕਿ ਸਮੁੱਚੀ ਸਿੱਖ ਕੌਮ ਤੇ ਜੋ ਕੁਝ ਅੱਗੇ ਵਾਪਰਨ ਦੀ ਤਿਆਰੀ ਹੋ ਰਹੀ ਹੈ ਉਹਨੂੰ ਸਮਝਣ ਦੀ ਲੋੜ ਹੈ ਕਿਉਂਕਿ ਇਹੀ ਲੋਕ ਮੁੜ ਕੇ ਬਹੁਤ ਕੁਝ ਕਹਿੰਦੇ ਨੇ ਮੈਂ ਪੰਜਾਬ 'ਚ ਵੀ ਦੋ ਸਟੇਜਾਂ ਤੇ ਇਹ ਗੱਲਾਂ ਕਹੀਆਂ ਕਿ ਜੋ ਕੁਝ ਹੋਣ ਜਾ ਰਿਹਾ ਹੈ ਇਹ ਕੋਈ ਸੁਧਾਰਨ ਨਹੀਂਗਾ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਰਵੋੱਚ ਸੁਪਰੀਮ ਪਾਵਰ ਹੈ ਇਹ ਸੰਸਥਾ ਨੂੰ ਦੁਨੀਆ ਦੀਆਂ ਰਾਜਨੀਤਿਕ ਸ਼ਰਤਾਂ ਨੇ ਮਟਾਉਣ ਦੀ ਕੋਸ਼ਿਸ਼ ਕੀਤੀ ਅੱਜ ਦੁਨੀਆ ਦੀ ਕੋਈ ਵਿਰੋਧੀ ਤਾਕਤਾਂ ਨਹੀਂ ਬਲਕਿ ਸਿੱਖਾਂ ਦੀ ਰਾਜਨੀਤਿਕ ਸ਼ਕਤੀ ਜਿਹੜੀ ਹੈ ਉਹ ਸ੍ਰੀ ਅਕਾਲ ਤਖਤ ਸਭ ਦੀ ਸੁਪਰਮੈਸੀ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹੈ ਪਰ ਇਹ ਬੰਦੇ ਦੀ ਸ਼ਕਤੀ ਨਹੀਂ ਇਹ ਗਿਆਨੀ ਹਰਪ੍ਰੀਤ ਸਿੰਘ ਦੀ ਸ਼ਕਤੀ ਨਹੀਂ ਇਹ ਭਾਈ ਜਸਵੀਰ ਸਿੰਘ ਦੀ ਸ਼ਕਤੀ ਨਹੀਂ ਇਹ ਤਖਤ ਕਿਦਾ ਇਹ ਨਹੀਂ ਅਕਾਲ ਤਖਤ ਕਹਿੰਨੇ ਆਕਾਲ ਤਖਤ ਇਹ ਆਕਾਲ ਦਾ ਤਖਤ ਹੈ ਇਹਦੀ ਸ਼ਕਤੀ ਛੋਟੀ ਹੋਣੀ ਨਹੀਂ ਨਹੀਂ ਤੇ ਸਰਦਾਰ ਸੁਖਵੀਰ ਸਿੰਘ ਬਾਦਲ ਨਾਲੋਂ ਵੱਧ ਪਾਵਰਫੁਲ ਸੀ ਮਸਾ ਰੰਗੜ ਜਿਨੇ ਇਹ ਭਰਮ ਪਾਲਿਆ ਸੀ ਇਹਦੇ ਵਾਂਗੂ ਤੇ ਕਿਹੜੀ ਗੱਲ ਆ ਥੋੜਾ ਜਿਹਾ ਥਾਂ 'ਚ ਪਾਣੀ ਖੜਾ ਹੈ ਦੋ ਬਿਲਡਿੰਗਾਂ ਖੜੀਆਂ ਮੈਂ ਉੱਥੇ ਜਾ ਕੇ ਮੰਜੇ ਡਾਵਾਂਗਾ ਤੋ ਕਰਮ ਕਰਾਂਗਾ ਉਹਨੇ ਕੀਤਾ ਮੈਂ ਸ਼ਾਰਟਕਟ ਕਹਿ ਰਿਹਾ ਉਹਨੇ ਕੀਤਾ ਪਰ ਕੀ ਸਿੱਖਾਂ ਨੇ برداشت ਕੀਤਾ ਸਿੱਖਾਂ ਨੇ ਤਾਂ ਨਹੀਂ برداشت ਕੀਤਾ ਹਾਂ ਪਰ ਉਦੋਂ ਉਹ ਨੂੰ ਇਉਂ ਲੱਗ ਰਿਹਾ ਸੀ ਵੀ ਵਾਹ ਮੇਰੇ ਵਰਗਾ ਕੋਈ ਤਾਕਤਵਰ ਰਾਜਨੀਤਿਕ ਨਹੀਂ ਪੈਦਾ ਹੋਇਆ ਹੋਣਾ ਕਿਉਂਕਿ ਥਾਪੀਆਂ ਦੇਣ ਵਾਲੇ ਬੜੇ ਸੀ ਅੱਜ ਵੀ ਬੜੇ ਆ ਪਰ ਜਦੋਂ ਮਸਾ ਰੰਗ ਨੂੰ ਸਜ਼ਾ ਦਿੱਤੀ ਤੇ ਫਿਰ ਪਤਾ ਲੱਗਾ ਦੁਨੀਆਂ ਦੇ ਲੋਕਾਂ ਨੂੰ ਵੀ ਇਹ ਸ਼ਕਤੀ ਅਕਾਲ ਦੀ ਤਖਤ ਹੀ ਆ ਸਾਥ ਸੰਗਤ ਇਸ ਤੇ ਜਹਾਨ ਖਾਨ ਆਇਆ ਕਹਿਣ ਲੱਗਾ ਵੀ ਇਹ ਪੂਰੀ ਦਿਓ ਹਰਮੰਦਰ ਸਾਹਿਬ ਦਾ ਸਰਵਰਪੂਰ ਦਿਓ ਪਰ ਉਹਨੂੰ ਪਤਾ ਸੀ ਵੀ ਇੱਥੇ ਸ਼ਕਤੀਆਂ ਤਾਂ ਸਿੱਖਾਂ ਦੀਆਂ ਬਹੁਤ ਨੇ ਪਰ ਮੇਰੇ ਨਾਲ ਟਕਰਾਉਣ ਵਾਲਾ ਕੋਈ ਨਹੀਂ ਪਰ 75 ਸਾਲ ਦੀ ਉਮਰ ਦਾ ਬਾਬਾ ਦੀਪ ਸਿੰਘ ਜੀ ਜਦੋਂ ਟਕਰਾਇਆ ਨਾ ਲੋਗੜ ਦੇ ਕਿਲੇ 'ਚ ਹੀ ਵਾਹਿਗੁਰੂ ਮੈਦਾਨ ਵਿੱਚ ਹੀ ਉਹਨੂੰ ਟੈਟੇਰੀ ਕਰ ਦਿੱਤਾ ਸੀ ਗੱਲ ਮੁੱਕੀ ਨਹੀਂ ਹਿੰਦੁਸਤਾਨ ਦੀ ਸਰਕਾਰ ਨੇ ਵੀ ਸੋਚਿਆ ਜਦੋਂ ਮੈਸਜ ਇੰਦਰਾ ਗਾਂਧੀ ਨੇ ਇਹ ਇੱਕ ਫੈਸਲਾ ਲੈ ਲਿਆ ਕਿ ਮੁਠੀ ਪਰ ਬੰਦੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਬੈਠੇ ਇਤਿਹਾਸ ਨੂੰ ਭੁੱਲ ਗਈ ਵੀ ਨਹੀਂ ਬੈਠੇ ਕਿੱਥੇ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਫਿਰ ਉਹਨਾਂ ਨੂੰ ਕੋਈ ਚੈਲੰਜ ਨਹੀਂ ਉਹਨਾਂ ਨੂੰ ਕੋਈ ਲੈਟਰ ਨਹੀਂ ਉਹਨਾਂ ਨੂੰ ਕੋਈ ਨੋਟਿਸ ਨਹੀਂ ਕਿ ਜੇ ਤੁਸੀਂ ਸਾਡੀ ਗੱਲ ਨਾ ਮੰਨੀ ਸਾਡੇ ਨਾਲ ਗੱਲ ਨਾ ਕੀਤੀ ਤਾਂ ਅਸੀਂ ਕੱਲ ਤੱਕ ਤੇ ਹਮਲਾ ਕਰਦੇ ਹਾਂਗੇ ਨਹੀਂ ਧੌਸ ਦੇਣ ਦੀ ਇੱਕ ਨੀਤੀ ਅਪਣਾਈ ਪਰ ਜਦੋਂ ਇੰਦਰਾ ਗਾਂਧੀ ਦਾ ਵੀ ਕਤਲ ਹੋਇਆ ਨਾ ਉਦੋਂ ਇਹਨਾਂ ਲੋਕਾਂ ਨੇ ਸਮਝਿਆ ਵੀ ਨਹੀਂ ਸੁਪਰਮੈਨ ਸੀ ਕੇਵਲ ਤੋਪਾਂ ਤੇ ਟੈਂਕਾਂ ਦੀ ਨਹੀਂ ਸੁਪਰ ਮੈਸੀ ਕਾਲ ਤੱਕ ਦੀ ਆ ਅੱਜ ਮੈਂ ਇਸ ਪਰੇ ਦੀਵਾਨ ਵਿੱਚ ਕਹਿਣਾ ਚਾਹਣਾ ਸਰਦਾਰ ਸੁਖਵੀਰ ਸਿੰਘ ਬਾਦਲ ਇਹ ਸੁਪਰ ਮੈਸੀ ਮਾਇਆ ਦੀ ਨਹੀਂ ਸੁਪਰ ਮੈਸੀ ਚਾਪਲੂਸਾਂ ਦੀ ਨਹੀਂ ਇਹ ਸੁਪਰ ਮੈਸੀ ਚਾਰ ਵੋਟਾਂ ਦੀ ਵੀ ਨਹੀਂ ਬਹੁਤ ਵਾਰ ਤੈਨੂੰ ਬੈਠ ਕੇ ਸਮਝਾਇਆ ਸੀ ਵੀ ਨਹੀਂ ਇਸ ਸੁਪਰ ਮੈਸੀ ਦੇ ਨਾਲ ਤੋਂ ਇਸ ਤਾਕਤ ਦੇ ਨਾਲ ਟੱਕਰ ਨਾ ਲੈ ਅਰ ਅੱਜ ਜੋ ਕੁਝ ਕਿਹਾ ਉਹਦੇ ਵਿਪਰੀਤ ਉਹਦੇ ਉਲਟ ਸ੍ਰੀ ਅਕਾਲ ਤਖਤ ਸਾਹਿਬ ਦੀ ਦਿੱਲੀ ਜਿੱਤੇ ਖਲੋਕੇ ਤਾਂ ਤੂੰ ਕਵੇਂ ਵੀ ਆ ਵੀ ਗਲਤੀ ਮੈਂ ਕੀਤੀ ਇਹ ਵੀ ਮਿੱਥੋ ਹੋਈ ਆ ਵੀ ਮਿੱਥੋ ਹੋਈ ਤੇ ਫਿਰ ਉਸੇ ਅਕਾਲ ਤਖਤ ਦੇ ਸ਼ਰਧਾਲੂਆਂ ਨੂੰ ਸੰਗਤਾਂ ਨੂੰ ਤੂੰ ਬੁੱਧੂ ਬਣਾਉਣ ਦੀ ਕੋਸ਼ਿਸ਼ ਕਰੇ ਵੀ ਨਹੀਂ ਮੈਂ ਤਾਂ ਉੱਥੇ ਆਪਦੀ ਝੋਲੀ ਚੋਂ ਹੀ ਪਵਾ ਲਈਆਂ ਮੈਂ ਗਲਤੀਆਂ ਕੀਤੀਆਂ ਨਹੀਂ ਇਹਦਾ ਮਤਲਬ ਜਾਣ ਤੇ ਤੂੰ ਅਕਾਲ ਤਖਤ ਸਭ ਤੇ ਝੂਠ ਬੋਲਿਆ ਤੇ ਜਾਂਚ ਬੋਲ ਰਿਹਾ ਐ ਸਭ ਕੁਝ ਹੋ ਰਿਹਾ ਪਰ ਯਾਦ ਰੱਖਿਓ ਮੈਂ ਕਿਸੇ ਜਜਬਾਤ ਵਿੱਚ ਨਹੀਂ ਕਹਿ ਰਿਹਾ ਨੁਕਸਾਨ ਹੋਊਗਾ ਫਿਰ ਕਹੋਗੇ ਕਾਲੇ ਦਿਨ ਆ ਗਏ ਚਿੱਟੇ ਦਿਨ ਆ ਗਏ ਬਹੁਤ ਕੁਝ ਕਹੋਗੇ ਕਹਿੰਦੇ ਰਹੇ ਆ ਪਰ ਕਾਲੇ ਦਿਨ ਕਹਿਣ ਵਾਲਿਆਂ ਦਾ ਕੋਈ ਕਾਲਾ ਦਿਨ ਨਹੀਂ ਆਇਆ ਇਹ ਤਾਂ ਜਿਹੜੇ ਸਿਰਾਂ ਤੇ ਕਫਨ ਬੰਨ ਕੇ ਚੱਲੇ ਸੀ ਨਾ ਉਹਨਾਂ ਨੇ ਇੱਕ ਜ਼ਮਾਨਾ ਬਦਲਣਾ ਸੀ ਜਿਹੜਾ ਦਸ਼ ਦਾ ਜਵਾਨਾ ਸੀ ਜਿਹੜਾ ਜ਼ੁਲਮ ਦਾ ਜਮਾਨਾ ਸੀ ਉਹ ਬਦਲਣਾ ਸੀ ਉਹਨਾਂ ਸਿਰ ਤੇ ਖਫਣ ਬੰਨੇ ਪਰ ਅੱਜ ਜਿਸ ਪਾਸੇ ਤੁਸੀਂ ਵੱਧ ਰਹੇ ਹੋ ਇਹ ਸਿਵਿਆਂ ਦਾ ਰਾਹ ਐ ਨਾ ਚੁਣੋ ਇਸ ਪਾਸੇ ਨਾ ਜਾਓ ਆਪਣੇ ਗਰੀਬਾਂ ਨੇ ਸਿਰ ਨਹੀਂ ਵਾਂ ਕਰ ਦੇਖ ਆਪਣੇ ਹਿਰਦੇ ਚ ਛਾਤੀ ਮਾਰ ਕੇ ਦੇਖੋ ਕਿੰਨੇ ਟਕਰਾ ਰਹੇ ਹਾਂ ਅਸੀਂ ਉਦੋਂ ਵੀ ਕਿਹਾ ਕਿ ਸਰਦਾਰ ਹਰਪ੍ਰੀਤ ਸਿੰਘ ਜੀ ਸਿੰਘ ਸਾਹਿਬ ਉਹੀ ਨੇ ਜਦੋਂ ਤੁਸੀਂ ਇਹ ਹੀ ਸਭ ਕੁਝ ਇਹਨਾਂ ਦੀ ਯੋਗਤਾ ਵੇਂਦਿਆ ਹੋਇਆ ਨੇ ਆ ਸਭ ਕੁਝ ਵੇਖਿਆ ਸੀ ਉਦੋਂ ਤੁਹਾਨੂੰ ਪ੍ਰਵਾਨ ਲੱਗਾ ਪਰ ਜਦੋਂ ਉਹਨਾਂ ਨੇ ਕੌਮ ਦੀ ਗੱਲ ਕੀਤੀ ਤੁਹਾਡੇ ਘਰ ਦੀ ਗੱਲ ਨਾ ਕੀਤੀ ਉਦੋਂ ਬੇਪਰਵਾਨ ਹੋ ਗਿਆ ਨਹੀਂ ਇਸ ਕਰਕੇ ਮੈਂ ਆਪ ਦਾ ਬਹੁਤਾ ਸਿਮਾ ਨਹੀਂ ਲੈਣਾ ਕਿਉਂਕਿ ਬਹੁਤ ਵਧੀਆ ਬਲਾਰੇ ਚੰਗੀਆਂ ਰਿਆਂ ਦੇਣ ਵਾਲੇ ਬਲਾਰੇ ਬੈਠੇ ਨੇ ਮੈਂ ਇੱਥੇ ਇੱਕ ਆਪਣੀ ਰਾਏ ਦੇਣੀ ਚਾਹਾਂਗਾ ਠੀਕ ਹੈ ਕੁਝ ਹੋ ਰਿਹਾ ਪਰ ਸਾਨੂੰ ਕੀ ਕਰਨਾ ਚਾਹੀਦਾ ਸਾਨੂੰ ਆ ਸੰਵਾਦ ਵੀ ਕਰਨੇ ਚਾਹੀਦੇ ਆ ਪ੍ਰੋਗਰਾਮ ਪੰਜਾਬ ਚ ਵੀ ਇਹੋ ਜੇ ਕਰਨੇ ਚਾਹੀਦੇ ਹੋ ਵੀ ਰਹੇ ਨੇ ਵੱਡੇ ਕਰਨੇ ਚਾਹੀਦੇ ਨੇ ਪਰ ਮੈਂ ਇੱਕ ਬੇਨਤੀ ਕਰਾਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਕਿ ਤੁਸੀਂ ਹੌਸਲਾ ਰੱਖ ਕੇ ਜਿਹੜੀ ਪੰਜ ਮੈਂਬਰੀ ਜਾਂ ਸੱਤ ਮੈਂਬਰੀ ਕਮੇਟੀ ਬਣੀ ਹੈ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਦੇ ਰਾਹੀਂ ਪੰਜਾਬ ਦੇ ਲੋਕਾਂ ਦੀ ਇਕਾਲੀ ਦਲ ਦੀ ਭਰਤੀ ਕਰਾਓ ਇੱਕ ਪਾਸੇ ਭਰਤੀ ਇਕਾਲ ਤਸ ਦੇ ਸੰਦੇਸ਼ ਨਾਲ ਹੋਣੀ ਹੈ ਇੱਕ ਪਾਸੇ ਇਕਾਲ ਤਸ ਦੇ ਪਕੌੜਿਆਂ ਦੀ ਭਰਤੀ ਹੋਣੀ ਹੈ ਸੰਗਤ ਨੇ ਆਪੇ ਵੋਟਾਂ ਵੇਲੇ ਚੋਣਾਂ ਵੇਲੇ ਫੈਸਲਾ ਕਰ ਦੇਣਾ ਹੈ ਇੱਕ ਬੇਨਤੀ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਨੂੰ ਹੈ ਸਿੰਘ ਸਾਹਿਬ ਜੀ ਸਮੇਂ ਆਉਂਦੇ ਤੇ ਚਲੇ ਜਾਂਦੇ ਨੇ ਪਦਵੀਆਂ ਆਉਂਦੀਆਂ ਚਲੀਆਂ ਜਾਂਦੀਆਂ ਇੱਥੇ ਪਦਵੀਆਂ ਦੇ ਸਮੇਂ ਕੀਤੇ ਫੈਸਲੇ ਇਕ ਇਤਿਹਾਸ ਬਣ ਜਾਇਆ ਕਰਦਾ ਅੱਜ ਚੁੱਪ ਰਹਿਣ ਦਾ ਫਾਇਦਾ ਨਹੀਂ ਅੱਜ ਸਮਾਂ ਨਹੀਂ ਕਿ ਤੁਸੀਂ ਇੰਨੇ ਵਿਖੜੇ ਸਮੇਂ ਚ ਵਿਦੇਸ਼ਾਂ ਚਲੇ ਜਾਓ ਨਹੀਂ ਹਾਲਾਂਕਿ ਮੇਰੀ ਬਹੁਤ ਵਾਰੀ ਉਹਨਾਂ ਦੇ ਇਹਨਾਂ ਦਿਨਾਂ ਚ ਵੀ ਗੱਲ ਹੋਈ ਹੈ ਨਾ ਟੈਲੀਫੋਨ ਤੇ ਹੋਈ ਪਰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਿੰਘ ਸਾਹਿਬ ਜੀ ਯੋਗ ਫੈਸਲਾ ਲਾਓ ਤੁਹਾਨੂੰ ਇਹ ਦੱਸਣ ਦੀ ਲੋੜ ਨਹੀਂ ਕਿ ਯੋਗ ਫੈਸਲਾ ਕੀ ਹੈ ਤੁਹਾਨੂੰ ਕੀ ਕਰਨਾ ਚਾਹੀਦਾ ਵੀ ਦੱਸਣ ਦੀ ਲੋੜ ਨਹੀਂ ਪਰ ਦੇਰ ਨਾ ਕਰੋ ਜਿਵੇਂ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਦੇਰ ਕੀਤੀ ਤੇ ਬਹੁਤ ਕੁਝ ਸੋਨਾ ਪੈ ਰਿਆ ਉਹਨਾਂ ਨੂੰ ਜਿਹੜਾ ਕੁਝ ਅੱਜ ਕੀਤਾ ਹੈ ਇਹ ਉਸ ਦਿਨ ਕਰਨਾ ਚਾਹੀਦਾ ਸੀ ਜਦੋਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਸੀ ਉਹਦੇ ਕਰਨਾ ਚਾਹੀਦਾ ਸੀ ਪਰ ਨਹੀਂ ਦੇਰ ਬਹੁਤ ਦੇਰ ਕਰ ਦਿੱਤੀ ਇਸ ਵਾਸਤੇ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ ਇਹ ਬੇਨਤੀ ਕਰੂੰਗਾ ਕਿ ਸਾਧ ਸੰਗਤਾਂ ਦਾ ਇਸ ਢੰਗ ਦੇ ਨਾਲ ਜੇ ਸਾਨੂੰ ਸੁਜੋਗ ਮਿਲਿਆ ਤੇ ਗੁਰੂ ਕਿਰਪਾ ਦੇ ਨਾਲ ਅਕਾਲ ਤਖਤ ਦੇ ਨਾਲ ਖੜਨ ਵਾਲੇ ਸੰਗਤਾਂ ਦਾ ਹੜ ਆਏਗਾ ਤੇ ਅਸੀਂ ਹਮੇਸ਼ਾ ਇਹ ਕਵਾਂਗੇ ਮੈਂ ਉੱਚੀ ਆਵਾਜ਼ ਦੇ ਵਿੱਚ ਕਿਨਾਰਾ ਲਾਉਂਗਾ ਸਾਰੇ ਬੋਲਿਓ ਅਸੀਂ ਦੁਨੀਆ 'ਚ ਕਵਾਂਗੇ ਪੰਜਾਬ ਦੇ ਕੋਨੇ-ਕੋਨੇ 'ਚ ਪਿੰਡ-ਪਿੰਡ 'ਚ ਕਵਾਂਗੇ ਸਾਰੇ ਗੱਜ ਕੇ ਬੋਲਿਓ ਮੈਂ ਕਹੂੰਗਾ ਅਕਾਲ ਤਖਤ ਮਹਾਨ ਹੈ ਤੁਸੀਂ ਕਿਉ ਸਿੱਖ ਪੰਥ ਦੀ ਸ਼ਾਨ ਹੈ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ੁੱਲਾਂ ਚੁਕਾਂ ਦੀ ਖਿਮਾ ਬਖਸ਼ ਨੀ ਗੱਜ ਕੇ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ